ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਚੋਣ ਲੜਨ ਦੇ ਲਈ ਉਮੀਦਵਾਰਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਇਸ ਦੌਰਾਨ ਚੋਣ ਕਮਿਸ਼ਨ ਦੇ ਵੱਲੋਂ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਦੇ ਲਈ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਗਏ ਨੇ। ਸੋ ਆਗੂਆਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਅਤੇ ਚੋਣ ਕਮਿਸ਼ਨ ਦੇ ਵੱਲੋਂ ਇਹ ਚੋਣਾਂ ਨਿਰਪੱਖ ਢੰਗ ਦੇ ਨਾਲ ਕਰਵਾਈਆਂ ਜਾਣ ਤਾਂ ਜੋ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਚੰਗੇ ਪੜ੍ਹੇ ਲਿਖੇ ਉਮੀਦਵਾਰਾਂ ਦੀ ਚੋਣ ਹੋ ਸਕੇ ਅਤੇ ਪਿੰਡਾਂ ਦੀ ਭਾਈਚਾਰਕ ਸਾਂਝ ਵੀ ਬਣੀ ਰਹੇ।
ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਪੜ੍ਹੇ ਲਿਖੇ ਉਮੀਦਵਾਰ ਨੇ, ਸਾਫ਼ ਸੁਥਰੇ ਅਕਸ ਵਾਲੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਅਤੇ ਉਹਨਾਂ ਦਾ ਸਾਥ ਦਿਓ ਤਾਂ ਕਿ ਪਿੰਡਾਂ ਦਾ ਸਰਬਪੱਖੀ ਵਿਕਾਸ ਵੱਡੇ ਪੱਧਰ 'ਤੇ ਹੋਰ ਕੀਤਾ ਜਾ ਸਕੇ ਅਤੇ ਕਰਵਾਇਆ ਜਾ ਸਕੇ।
ਜੀ।
ਹਾਂ, ਚਲੋ ਪਹਿਲੀ ਤਾਂ ਗੱਲ ਆ ਵੀ ਲੇਟ ਕਾਫੀ ਨੇ, ਚਲੋ ਫਿਰ ਵੀ ਅਸੀਂ ਸਵਾਗਤ ਕਰਦੇ ਹਾਂ ਇਹਨਾਂ ਚੋਣਾਂ ਦਾ, ਪੰਚਾਇਤੀ ਚੋਣਾਂ ਦਾ। ਲੋਕਾਂ ਨੂੰ ਤਾਂ ਸਾਡੀ ਇਹੀ ਅਪੀ- ਅਪੀਲ ਹੈ, ਪਿੰਡ ਦੇ ਵਿੱਚ ਲੋਕਾਂ ਨੂੰ ਸਭ ਪਤਾ ਹੁੰਦਾ ਆਪਣੇ ਪਿੰਡਾਂ ਦੇ ਵਿੱਚ ਵੀ ਕਿਹੜੇ ਚੰਗੇ ਅਕਸ ਵਾਲੇ ਨੇ। ਚੰਗੇ ਅਕਸ ਵਾਲਿਆਂ ਨੂੰ, ਜੇ ਵਧੀਆ ਸੋਚ ਵਾਲੇ ਵਿਅਕਤੀ ਨੂੰ ਲੋਕ ਆਪ ਆਪਣੇ ਪਿੰਡ ਦਾ ਆਗੂ ਚੁਣਨਗੇ, ਅੱਗੇ ਲਿਆਉਣਗੇ, ਤਾਂ ਪਿੰਡ ਦੇ ਕੰਮ ਵਿਕਾਸ ਕਾਰਜ ਤੇ ਲੋਕਾਂ ਦੇ ਜਿਹੜੇ ਪਰਸਨਲ ਕੰਮ ਹੁੰਦੇ ਨੇ, ਜਿਵੇਂ ਪੈਨਸ਼ਨਾਂ, ਰਾਸ਼ਨ ਕਾਰਡ ਜਾਂ ਕਿਸੇ ਕਿਸੇ ਤਰ੍ਹਾਂ ਦਾ ਵੀ ਕੋਈ ਸਕੀਮ ਹੈ, ਉਹ ਵੀ ਸਹੀ ਤਰੀਕੇ ਨਾਲ ਸਹੀ ਲੋਕਾਂ ਦੇ ਵਿੱਚ ਪਹੁੰਚਦੀ ਹੈ। ਲੋਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸਹੀ ਅ, ਅਕਸ ਵਾਲੇ ਵਿਅਕਤੀ ਨੂੰ ਚੁਣੋ ਤੇ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
ਚੋਣਾਂ ਦਾ ਤਾਂ ਇਹੀ ਹੈ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੀਆਂ ਐਨ ਮਤਲਬ ਪੂਰੇ ਤਰੀਕੇ ਨਾਲ ਇਲੈਕਸ਼ਨ, ਕੋਈ ਮਤਲਬ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਭਾਈਚਾਰਕ ਸਾਂਝ ਜਿਹੜੀ ਸਾਡੇ ਪਿੰਡਾਂ ਦੀ ਹੈ, ਉਹ ਬਣੀ ਰਹਿਣੀ ਚਾਹੀਦੀ ਆ। ਸਾਰਿਆਂ ਨੂੰ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ।
ਕੋਈ
ਅੱਜ ਆਏ ਸੀਗੇ, ਨਾ ਸਾਨੂੰ ਵੋਟ ਲਿਸਟ ਮਿਲੀ ਆ, ਨਾ ਵਾਰਡਬੰਦੀ ਵਾਲੀਆਂ ਵੋਟ ਲਿਸਟ ਕੋਈ ਨਹੀਂ ਮਿਲੀ ਸਾਨੂੰ ਉੱਥੋਂ।
ਹਾਂ।
ਅਹ ਸਾਨੂੰ ਇਹ ਕਹਿੰਦੇ ਨੇ ਪ੍ਰਸ਼ਾਸਨ ਵਾਲੇ ਵੀ ਉੱਥੇ ਚੰਡੀਗੜ੍ਹ ਹਲੇ ਲੈਣ ਗਏ ਹੋਏ ਨੇ।
ਹਾਂ।
ਸਰਕਾਰ ਦੇ ਇਹੋ ਜਿਹੇ ਨਲਾਇਕੀ ਵਾਲੇ ਕੰਮ ਨੇ, ਹਲੇ ਵੋਟ ਲਿਸਟਾਂ ਉਹਦੇ ਵੀਡੀਓ ਦਫ਼ਤਰ ਬਣ ਕੇ ਹੁਣ ਤੱਕ ਹਲੇ ਆਈਆਂ ਨਹੀਂ।
ਤੇ ਕੀ ਮੰਗ?
ਇਹ ਹੈ ਵੀ ਮਤਲਬ ਹੁਣ ਸਾਰਾ ਕੰਮ ਕਲੀਅਰ ਹੋਣਾ ਚਾਹੀਦਾ ਸੀਗਾ।